ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana TV ਤੋਂ। ਫਰਵਰੀ ਦੇ ਮਹੀਨੇ ਨੂੰ ਵਿਸ਼ਵ ਭਰ ਦੇ ਵਿੱਚ ਕੈਂਸਰ ਬਿਮਾਰੀ ਤੋਂ ਬਚਾਅ ਲਈ ਜਾਗਰੂਕਤਾ ਲਿਆਉਣ ਵਾਸਤੇ ਮਹੀਨਾ ਮੰਨਿਆ ਜਾਂਦਾ ਹੈ। ਇਸੇ ਕੜੀ ਦੇ ਵਿੱਚ ਅੱਜ ਫੋਰਟਿਸ ਹਸਪਤਾਲ, ਮਾਲ ਰੋਡ, ਲੁਧਿਆਣਾ ਵੱਲੋਂ ਇੱਕ ਜਾਗਰੂਕਤਾ ਮੁਹਿੰਮ ਦਾ ਆਯੋਜਨ ਕੀਤਾ ਗਿਆ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਮੈਂ ਡਾਕਟਰ ਅਨੀਸ਼, ਮੈਂ ਕੈਂਸਰ ਸਰਜਨ ਦੇ ਤੌਰ ਤੇ ਫੋਰਟਿਸ ਲੁਧਿਆਣਾ ਤੇ ਫੋਰਟਿਸ ਅੰਮ੍ਰਿਤਸਰ ਦੋਨੋਂ ਸੈਂਟਰਸ ਤੇ ਕੰਮ ਕਰ ਰਿਹਾ। ਅ, ਜਿਵੇਂ ਕਿ ਅੱਜ ਮੇਰੇ ਸਾਰੇ ਰਿਸਪੈਕਟਡ ਸੀਨੀਅਰਸ ਨੇ ਦੱਸਿਆ ਕਿ ਆਪਾਂ ਕੈਂਸਰ ਅਵੇਅਰਨੈਸ ਬਾਰੇ ਗੱਲ ਕਰਨੀ ਹੈ, ਤੇ ਐਜ਼ ਅ ਸਰਜਨ ਹੋਣ ਦੇ ਨਾਤੇ, ਕੈਂਸਰ ਸਰਜਨ ਹੋਣ ਦੇ ਨਾਤੇ ਮੈਂ ਇੱਕ ਮੈਸੇਜ ਸਾਰਿਆਂ ਨੂੰ ਦੇਣਾ ਚਾਹੂੰਗਾ ਕਿ ਆਪਾਂ ਹੁਣ ਅੱਜ ਦੀ ਡੇਟ 'ਚ ਬੜੇ ਹੀ ਪਰਸਨਲਾਈਜ਼ਡ ਕੈਂਸਰ ਟ੍ਰੀਟਮੈਂਟ ਵੱਲ ਜਾਂਦੇ ਜਾ ਰਹੇ ਹਾਂ। ਜੋ ਦੌਰ ਹੈ, ਇਹ ਨਹੀਂ ਹੈ ਕਿ ਹਰ ਕੈਂਸਰ ਪੇਸ਼ੈਂਟ ਨੂੰ ਇੱਕੋ ਤਰ੍ਹਾਂ ਦਾ ਟ੍ਰੀਟਮੈਂਟ ਮਿਲਣਾ, ਇੱਕੋ ਤਰ੍ਹਾਂ ਦੀ ਸਰਜਰੀ ਹੋਣੀ ਹੈ, ਔਰ ਇਹ ਵੀ ਨਹੀਂ ਹੈ ਕਿ ਬਹੁਤ ਬੜੀਆਂ ਬੜੀਆਂ ਸਰਜਰੀਜ਼ ਹੋਣੀਆਂ। ਨੋ ਡਾਊਟ ਕੈਂਸਰ ਸਰਜਰੀਜ਼ ਕੁਝ ਹੱਦ ਤੱਕ ਬਹੁਤ ਬੜੀਆਂ ਹੁੰਦੀਆਂ, ਪਰ ਹਰ ਪੇਸ਼ੈਂਟ ਨੂੰ ਹੀ ਇੰਨੀ ਜ਼ਿਆਦਾ ਬੜੀ ਸਰਜਰੀ ਔਰ ਅ, ਜ਼ਿਆਦਾ ਲੰਬੀ ਰਿਕਵਰੀ ਵਾਲਾ ਟ੍ਰੀਟਮੈਂਟ ਮਿਲਣਾ ਹੈ, ਇਹ ਜ਼ਰੂਰੀ ਨਹੀਂ ਹੈ। ਸੋ ਬਹੁਤ ਲੋਕ ਇਹ ਧਾਰਨਾ ਰੱਖ ਲੈਂਦੇ ਆ ਆਪਣੇ ਮਨ 'ਚ ਕਿ ਕੈਂਸਰ ਹੋ ਗਿਆ ਤੇ ਜੇ ਕੈਂਸਰ ਦਾ ਆਪਰੇਸ਼ਨ ਹੋਣਾ ਹੈ, ਅਸੀਂ ਮਹੀਨਾ ਮੰਜੇ ਤੇ ਲੱਗੇ ਰਵਾਂਗੇ, ਅਸੀਂ ਰਿਕਵਰ ਨਹੀਂ ਕਰ ਪਾਵਾਂਗੇ। ਉਹ ਚੀਜ਼ ਨਹੀਂ ਹੈ। ਅੱਜ ਦੀ ਡੇਟ ਵਿੱਚ ਅਸੀਂ ਇੰਨੀ ਐਡਵਾਂਸ ਟੈਕਨੀਕਸ ਨਾਲ ਸਰਜਰੀਜ਼ ਕਰਦੇ ਹਾਂ, ਕੈਂਸਰ ਦੇ ਪੇਸ਼ੈਂਟ ਸਰਜਰੀ ਤੋਂ ਬਾਅਦ ਕਈ ਤਰ੍ਹਾਂ ਦੇ ਅਗਲੇ ਦਿਨ ਹੀ ਡਿਸਚਾਰਜ ਹੋ ਜਾਂਦੇ ਆ, ਕੁਝ ਪੇਸ਼ੈਂਟ ਦੋ ਤਿੰਨ ਦਿਨਾਂ ਵਿੱਚ ਡਿਸਚਾਰਜ ਹੋ ਜਾਂਦੇ ਆ। ਅਸੀਂ ਲੈਪਰੋਸਕੋਪਿਕ ਨਾਲ ਵੀ ਕਈ ਸਰਜਰੀਜ਼ ਕੈਂਸਰ ਟ੍ਰੀਟਮੈਂਟ ਲਈ ਕਰ ਪਾ ਰਹੇ ਹਾਂ। ਸੋ ਇਹ ਜਿਹੜੀ ਮੈਸੇਜ ਹੈ, ਲੋਕਾਂ ਤੱਕ ਜਾਣਾ ਬਹੁਤ ਜ਼ਰੂਰੀ ਹੈ। ਦੂਸਰਾ, ਇੱਕ ਸਰਜਰੀ ਦੇ ਨਾਮ ਤੇ ਜਾਂ ਬਾਇਓਪਸੀ ਦੇ ਨਾਮ ਤੇ ਬਹੁਤ ਲੋਕਾਂ ਦੀ ਧਾਰਨਾ ਹੁੰਦੀ ਹੈ ਕਿ ਜੀ ਕੈਂਸਰ ਨੂੰ ਜੇ ਆਪਾਂ ਚਾਕੂ ਲਵਾ ਲਿਆ, ਕੈਂਸਰ ਨੂੰ ਜੇ ਸੂਈ ਲਵਾ ਲਈ ਤਾਂ ਕੈਂਸਰ ਫੈਲ ਜਾਊਗਾ। ਐਦਾਂ ਨਹੀਂ ਹੁੰਦਾ। ਜਦ ਤੱਕ ਆਪਾਂ ਬਾਇਓਪਸੀ ਦਾ ਟੈਸਟ ਨਹੀਂ ਕਰਾਂਗੇ, ਤਦ ਤੱਕ ਸਾਨੂੰ ਨਹੀਂ ਪਤਾ ਲੱਗੇਗਾ ਕਿ ਉਹ ਕਿਹੜੇ ਪ੍ਰਕਾਰ ਦਾ ਕੈਂਸਰ ਹੈ ਔਰ ਉਹਦਾ ਕੀ ਟ੍ਰੀਟਮੈਂਟ ਹੋਣਾ ਹੈ। ਸੋ ਬਾਇਓਪਸੀ ਕਰਨੀ ਹੈ, ਨਹੀਂ ਕਰਨੀ ਹੈ, ਸਰਜਰੀ ਕਰਨੀ ਹੈ, ਨਹੀਂ ਕਰਨੀ ਹੈ, ਇਹ ਡਿਸੀਜਨ ਤੁਸੀਂ ਆਪਣੇ ਡਾਕਟਰ ਤੇ ਛੱਡਣਾ ਹੈ। ਆਪਣੇ ਡਾਕਟਰ ਦੀ ਸਲਾਹ ਲੈ ਕੇ ਡਿਸੀਜਨ ਲੈਣਾ ਹੈ, ਨਾ ਕਿ ਜੋ ਮਿੱਥ ਬਣੇ ਹੋਏ ਆ ਸੁਸਾਇਟੀ ਵਿੱਚ, ਉਸ ਮਿੱਥ ਦੇ ਬੇਸ ਤੇ ਡਿਸੀਜਨ ਲੈਣਾ ਹੈ। ਸੋ ਕਿਸੇ ਨੂੰ ਵੀ ਜੇ ਕੋਈ ਕੈਂਸਰ ਦੇ ਕੋਈ ਲੱਛਣ ਹੈਗੇ ਹੈ ਜਾਂ ਕੋਈ ਇਸ ਤਰ੍ਹਾਂ ਦੀ ਸਮੱਸਿਆ, ਮੇਰੀ ਸਭ ਨੂੰ ਅੱਜ ਤੁਹਾਡੇ ਰਾਹੀਂ ਇਹੀ ਹੈ ਕਿ ਬੇਨਤੀ ਸਾਰੇ ਲੋਕਾਂ ਨੂੰ ਕਿ ਤੁਸੀਂ ਪਲੀਜ਼ ਕੈਂਸਰ ਸਪੈਸ਼ਲਿਸਟ ਨੂੰ, ਔਂਕੋਲੋਜਿਸਟ ਨੂੰ ਜਾ ਕੇ ਜ਼ਰੂਰ ਮਿਲਣਾ ਹੈ, ਕਿ ਆਪਣੇ ਅ, ਆਸ ਪੜੋਸ ਦੇ ਲੋਕਾਂ ਬਾਰੇ ਜਾਂ ਕਿਸੇ ਹੋਰ ਦੀ ਗੱਲ ਸੁਣ ਕੇ ਇਹ ਡਿਸੀਜਨ ਨਹੀਂ ਲੈ ਲੈਣਾ ਜੀ ਕਿ ਮੇ- ਮੇਰਾ ਇਲਾਜ ਨਹੀਂ ਹੋ ਸਕਦਾ ਜਾਂ ਮੈਂ ਇਹ ਇਲਾਜ ਕਰਾਉਣਾ ਹੈ। ਸੋ ਉਹਦੇ ਲਈ ਤੁਸੀਂ ਕੰਸਰਨਡ ਔਂਕੋਲੋਜਿਸਟ ਨੂੰ, ਚਾਹੇ ਉਹ ਸਰਜੀਕਲ ਔਂਕੋਲੋਜਿਸਟ ਹੋਵੇ, ਮੈਡੀਕਲ ਔਂਕੋਲੋਜਿਸਟ ਹੋਵੇ, ਉਹਨਾਂ ਨੂੰ ਜਾ ਕੇ ਮਿਲੋ ਇੱਕ ਵਾਰ, ਉਹਨਾਂ ਤੋਂ ਪੁੱਛੋ ਕੀ ਟ੍ਰੀਟਮੈਂਟ ਹੈ। ਫਿਰ ਜੋ ਡਾਕਟਰ ਤੁਹਾਨੂੰ ਸਲਾਹ ਦੇਣਗੇ, ਉਸ ਅਕੋਰਡਿੰਗ ਕਰੋ ਤੇ ਆਪਾਂ ਇਸ ਬਿਮਾਰੀ ਤੋਂ ਇਸੇ ਤਰੀਕੇ ਨਾਲ ਜਿੱਤ ਸਕਦੇ ਹਾਂ।
ਮੈਂ doctor Anmol, head neck cancer surgeon. ਮੈਂ ਫੋਰਟਿਸ ਚੰਡੀਗੜ੍ਹ ਰੋਡ ਤੇ ਮਾਲ ਰੋਡ ਦੋਵਾਂ ਤੇ ਕੰਮ ਕਰ ਰਿਹਾ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਇਹ ਸਾਡਾ ਕੈਂਸਰ ਅਵੇਅਰਨੈਸ ਮੰਥ ਹੈਗਾ ਤੇ ਇਸ ਦੇ ਵਿੱਚ ਅਸੀਂ ਵੱਧੋ ਵੱਧ ਲੋਕਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ।
ਜਿਹੜੀਆਂ ਕੈਂਸਰ ਦੇ ਰਿਲੇਟਡ ਮਿਥਸ ਨੇ ਜਾਂ ਟਰੀਟਮੈਂਟ ਨੂੰ ਲੈ ਕੇ ਜੋ ਮਿਸਕਨਸੈਪਸ਼ਨਸ ਨੇ ਲੋਕਾਂ ਦੀਆਂ, ਉਹ ਸਾਡੀ ਕੋਸ਼ਿਸ਼ ਹੈ ਵੀ ਅਸੀਂ ਵੱਧੋ ਵੱਧ ਕਲੀਅਰ ਕਰ ਸਕੀਏ। ਜਿਸ ਤਰ੍ਹਾਂ ਡਾਕਟਰ ਅਨੀਸ਼ ਨੇ ਵੀ ਦੱਸਿਆ ਵੀ ਇੱਕ ਬਹੁਤ ਵੱਡੀ ਮਿਥ ਹੈ ਲੋਕਾਂ ਦੇ ਵਿੱਚ ਵੀ ਜੇ ਅਸੀਂ ਕੈਂਸਰ ਨੂੰ ਅਸੀਂ ਚਾਕੂ ਲਵਾ ਲਿਆ ਜਾਂ ਅਸੀਂ ਪੀਸ ਦੇਤਾ, ਜਿਸ ਨੂੰ ਅਸੀਂ ਬਾਇਓਪਸੀ ਕਹਿੰਦੇ ਆ, ਤੇ ਉਹ ਸਪਰੈਡ ਹੋਣਾ ਸ਼ੁਰੂ ਹੋ ਜਾਏ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਹੈ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ। ਸੋ that is a ਇਹ ਫਸਟ ਸਟੈਪ ਹੈ ਡਾਇਗਨੋਸਿਸ ਤੇ ਅੱਗੇ ਟਰੀਟਮੈਂਟ ਕਰਨ ਦੇ ਵਿੱਚ ਕੈਂਸਰ। ਸੋ ਜੋ ਅੱਜਕੱਲ ਸਰਜਰੀਜ਼ ਨੇ, ਉਹ ਕਾਫੀ ਐਡਵਾਂਸ ਤੇ ਮਤਲਬ ਕੁਆਲਿਟੀ ਆਫ ਲਾਈਫ ਇੰਪਰੂਵ ਕਰਨ ਵਾਲੀਆਂ ਜੋ ਸਰਜਰੀਜ਼ ਹੋ ਗਈਆਂ। ਸੋ ਸਰਜਰੀ ਤੋਂ ਬਾਅਦ ਜਿਹੜਾ cancer patient the quality of life almost normal ਹੋ ਜਾਂਦੀ ਹੈ ਤੇ ਉਹ ਸੁਸਾਇਟੀ ਦੇ ਵਿੱਚ ਇੱਕ ਆਲਮੋਸਟ ਨਾਰਮਲ ਜ਼ਿੰਦਗੀ ਹੀ ਜਿੰਦਾ। ਸੋ ਇਹ ਕੈਂਸਰ ਨਾਲ ਜੋ ਜੁੜਿਆ ਹੋਇਆ ਸਟਿਗਮਾ ਹੈ ਵੀ ਇੱਕ ਵਾਰ ਜੇ ਕੈਂਸਰ ਹੋ ਗਿਆ ਤਾਂ ਬੰਦਾ ਜਿਹੜਾ ਹੈ ਨਾਰਮਲ ਕੰਮ ਜਾਂ ਨਾਰਮਲ ਰੂਟੀਨ ਤੋਂ ਨਹੀਂ ਵਾਪਸ ਆ ਪਾਏਗਾ, ਉਹ ਨਹੀਂ ਹੈ। ਤੇ ਆਲ ਡਿਪੈਂਡਸ ਵੀ ਜਿੰਨਾ ਕੈਂਸਰ ਅਸੀਂ ਜਲਦੀ ਡਿਟੈਕਟ ਕਰਨ ਦੇ ਵਿੱਚ ਅਸੀਂ ਮਦਦ ਕਰਾਂਗੇ, ਓਨਾ ਨਾਰਮਲ ਲਾਈਫ ਜਲਦੀ ਪੇਸ਼ੈਂਟ ਰਿਟੇਨ ਕਰੇ। Thank you.
ਅ, ਮੈਂ ਡਾਕਟਰ ਮਾਟਾ, ਇੱਥੇ ਡਾਇਰੈਕਟਰ ਸਰਜੀਕਲ ਓਨਕੋਲੋਜੀ। ਸੋ ਜਿਵੇਂ ਕਿ ਦੱਸਿਆ ਡਾਕ- ਡਾਕਟਰ ਸਾਹਿਬ ਨੇ ਕਿ ਇਹ, ਅ, ਚਾਰ ਫਰਵਰੀ ਪੂਰੀ ਦੁਨੀਆ ਦੇ ਵਿੱਚ ਵਰਲਡ ਕੈਂਸਰ ਡੇ ਦੇ ਰੂਪ ਨਾਲ ਮਨਾਇਆ ਜਾਂਦਾ ਹੈ ਤੇ ਹਰ ਵਾਰੀ ਕੋਈ ਨਾ ਕੋਈ ਥੀਮ ਹੁੰਦਾ, ਤਾਂ ਐਤਕੀ ਦਾ ਥੀਮ ਹੈ ਯੂਨਾਈਟਿਡ ਬਾਈ ਯੂਨੀਕ। ਉਹ ਇੱਕ ਯੂਨੀਕ ਜਿਹਾ ਥੀਮ ਜਿਹੜਾ ਵਰਲਡ ਕੈਂਸਰ ਆਰਗੇਨਾਈਜੇਸ਼ਨ ਦਿੱਤਾ ਹੈਗਾ, ਉਹਦੇ 'ਚ ਉਹ ਉਹ ਕਹਿੰਦੇ ਕਿ ਅਸੀਂ ਕੈਂਸਰ ਨੂੰ ਟਰੀਟ ਕਰਨਾ ਹੈ ਹਰ ਇੱਕ ਪੇਸ਼ੈਂਟ ਨੂੰ ਇੱਕ ਯੂਨੀਕ ਤਰੀਕੇ ਦੇ ਨਾਲ। ਸੋ ਇਹਦਾ ਥੀਮ ਹੈ ਕਿ ਪੇਸ਼ੈਂਟ ਨੂੰ ਪਰਸਨਲ ਅਟੈਂਸ਼ਨ ਦੇ ਕੇ ਉਹਨਾਂ ਦੀ ਪਰਸਨਲ ਜਿਹੜੀ ਉਹ ਨੀਡਸ ਨੂੰ ਧਿਆਨ ਰੱਖ ਕੇ, ਨੀਡਸ ਬੇਸਡ ਜਿਹੜੀ ਯੂਨੀਕਨੈਸ ਨਾਲ ਕੈਂਸਰ ਟਰੀਟ ਕੀਤਾ ਜਾਏ। ਸੋ ਐਵੇਂ ਤਰ੍ਹਾਂ ਦੇ ਜਿੰਨੇ ਵੀ ਉਪਰਾਲੇ ਹੁੰਦੇ ਨੇ, ਜਿਵੇਂ ਕਿ ਆ ਵਰਲਡ ਕੈਂਸਰ ਡੇ ਹੈ ਜਾਂ ਟੋਬੈਕੋ ਡੇ ਹੁੰਦਾ, ਕਈ ਤਰ੍ਹਾਂ ਦੇ ਹੁੰਦੇ ਨੇ, ਉਹਨਾਂ ਦਾ ਪਰਪਸ ਇਹੀ ਹੈ ਕਿ ਅਸੀਂ ਮਨਾਉਣ ਦਾ ਮਤਲਬ ਇਹ ਹੈ ਕਿ ਇੱਕ ਤਰ੍ਹਾਂ ਦੀ ਅਵੇਅਰਨੈਸ ਸੋਸਾਇਟੀ 'ਚ ਪਹੁੰਚੇ ਕਿ ਵੀ ਦੋ ਚੀਜ਼ਾਂ, ਇੱਕ ਤਾਂ ਕੈਂਸਰ ਲਾਇਲਾਜ ਨਹੀਂ ਹੈ, ਦੂਸਰਾ ਕਿ ਉਹਨੂੰ ਜਲਦੀ ਕਿਵੇਂ ਫੜਿਆ ਜਾ ਸਕਦਾ ਹੈ, ਕਿਉਂਕਿ ਅੱਜ ਦੀ ਡੇਟ 'ਚ ਕੈਂਸਰ ਜਿਹੜਾ ਇੱਕ ਲਾਈਫ ਸਟਾਈਲ ਡਿਜ਼ੀਜ਼ ਬਣ ਗਿਆ ਹੋਇਆ ਹੈ। ਸੋ ਲੋਕਾਂ ਨੂੰ ਜਗ੍ਹਾ ਜਗ੍ਹਾ ਤੇ ਇਸ ਚੀਜ਼ ਬਾਰੇ ਜਾਗਰੂਕ ਕੀਤਾ ਜਾਏ ਕਿ ਕਿਹੜੀਆਂ ਚੀਜ਼ਾਂ ਨਾਲ ਕੈਂਸਰ ਹੁੰਦਾ ਹੈ, ਕਿਵੇਂ, ਕਿਉਂਕਿ ਕੈਂਸਰ ਇੰਨਾ ਜ਼ਿਆਦਾ, ਇੰਨਾ ਅਲਾਰਮਿੰਗ ਸਟੇਜ ਨਾਲ ਵੱਧ ਰਿਹਾ ਹੈ ਕਿ ਆਉਣ ਵਾਲੇ ਦਸ ਪੰਦਰਾਂ ਸਾਲਾਂ 'ਚ ਨੰਬਰ ਇੱਕ ਕੈਂਸਰ ਕਿਲਰ ਬਣ ਜਾਏਗਾ ਦੁਨੀਆ ਦੇ ਵਿੱਚ। ਸੋ ਉਸ ਚੀਜ਼ ਨੂੰ ਪ੍ਰੀਵੈਂਟ ਕਰਨ ਲਈ ਹੱਲੇ ਵੀ ਕੇਸਿਸ ਬਹੁਤ ਜ਼ਿਆਦਾ ਨੇ, ਇਹ ਨਹੀਂ ਕਿ ਆਉਣ ਵਾਲੇ ਟਾਈਮ 'ਚ ਵਧੇਗਾ, ਹੁਣ ਵੀ। ਸੋ ਇੱਕ ਬਹੁਤ ਜ਼ਰੂਰੀ ਹੈ ਕਿ ਸੁਸਾਇਟੀ ਦੇ ਵਿੱਚ ਜਾਗਰੂਕਤਾ ਪੈਦਾ ਹੋਵੇ। ਜਦੋਂ ਇਦਾਂ ਦੇ ਜ਼ਿਆਦਾ ਤੋਂ ਜ਼ਿਆਦਾ ਉਪਰਾਲੇ ਹੋਣਗੇ, ਤੁਹਾਡੇ ਲੋਕਾਂ ਦੇ ਮਾਧਿਅਮ ਨਾਲ ਸੁਸਾਇਟੀ ਨੂੰ ਇਹ ਪਹੁੰਚੇਗੀ ਖਬਰ ਕਿ ਜੀ ਇਹ ਕੈਂਸਰ ਬਾਰੇ ਜ਼ਿਆਦਾ ਤੋਂ ਜ਼ਿਆਦਾ ਗੱਲ ਕਰੀਏ, ਜ਼ਿਆਦਾ ਤੋਂ ਜ਼ਿਆਦਾ ਇਹ ਸਿੰਪਟਮਸ ਬਾਰੇ ਗੱਲ ਕਰੀਏ, ਜ਼ਿਆਦਾ ਤੋਂ ਜ਼ਿਆਦਾ ਇਸ ਬਾਰੇ ਗੱਲ ਕਰੀਏ ਕਿਵੇਂ ਉਹਨੂੰ ਅਰਲੀ ਡਾਇਗਨੋਸਿਸ ਕਰ ਸਕਦੇ ਹਾਂ, ਤਾਂ ਜੋ ਕੈਂਸਰ ਤੇ ਅਸੀਂ ਜਿੱਤ ਪਾਉਣਾ ਤਾਂ ਪਤਾ ਨਹੀਂ ਭਵਿੱਖ ਨੀਅਰ ਫਿਊਚਰ ਕਿੰਨਾ ਪੋਸੀਬਲ ਹੈ, ਪਰ ਹਾਂ ਇਹਨੂੰ ਆਪਾਂ ਚੰਗੇ ਸੁਚਾਰੂ ਤਰੀਕੇ ਨਾਲ ਲੜ ਸਕੀਏ, ਤਾਂ ਕਿ ਆਉਣ ਵਾਲੇ ਜਿਹੜੀਆਂ ਸਾਡੀਆਂ ਪੁਸ਼ਤਾਂ ਨੇ ਉਹਨਾਂ ਨੂੰ ਕੈਂਸਰ ਦਾ ਇਨਸੀਡੈਂਸ ਘੱਟ ਜਾਏ, ਉਹਨਾਂ ਦੀ ਜ਼ਿੰਦਗੀ ਜਿਹੜੀ ਸੁਖਾਲੀ ਹੋਵੇ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਇਹ ਮਹੀਨਾ, ਜਿਵੇਂ ਆਪਾਂ ਜਿਵੇਂ ਸਰ ਨੇ ਵੀ ਦੱਸਿਆ ਹੈਗਾ ਕਿ ਆਪਾਂ ਕੈਂਸਰ ਅਵੇਅਰਨੈਸ ਮੰਥ ਦੇ ਤੌਰ ਤੇ ਮਨਾ ਰਹੇ ਹੈਗੇ। ਹੁਣ ਜਦ ਆਪਾਂ ਇਹ ਗੱਲ ਕਰਦੇ ਹੈਗੇ ਕਿ ਕੈਂਸਰ ਦੇ ਟ੍ਰੀਟਮੈਂਟ ਦੇ ਵਿੱਚ ਬਹੁਤ ਇਲਾਜ ਆ ਚੁੱਕੇ ਹੈਗੇ ਆ, ਅੱਜ ਕੱਲ੍ਹ ਬਹੁਤ ਅੱਛੀ ਅੱਛੀ ਸਰਜਰੀਜ਼ ਹੋ ਰਹੀਆਂ ਨੇ, ਬਹੁਤ ਨਵੀਂ ਨਵੀਂ ਦਵਾਈਆਂ ਆ ਚੁੱਕੀਆਂ ਨੇ। ਇਹ ਇੱਕ ਪੱਖ ਹੈਗਾ ਹੈ ਕੈਂਸਰ ਟ੍ਰੀਟਮੈਂਟ ਦਾ, ਇਹਦੇ ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਕੋਈ ਜੇ ਕਿਸੇ ਮਰੀਜ਼ ਨੂੰ ਕੈਂਸਰ ਹੋ ਗਿਆ ਤਾਂ ਅਸੀਂ ਉਹਦੀ ਜਾਨ ਬਚਾ ਸਕਦੇ ਹਾਂ, ਉਹਨੂੰ ਠੀਕ ਕਰ ਸਕਦੇ ਹਾਂ। ਪਰ as a treating doctor, as a treating unit, main ਮਕਸਦ ਸਾਡਾ ਇਹ ਨਹੀਂ ਹੁੰਦਾ ਕਿ ਸਿਰਫ ਆਪਾਂ ਟ੍ਰੀਟਮੈਂਟ ਹੀ ਕਰਨੀ ਹੈਗਾ। ਸਾਡਾ ਮੇਨ ਮਕਸਦ ਇਹ ਵੀ ਹੁੰਦਾ ਕਿ ਲੋਕਾਂ ਨੂੰ ਇਹ ਇਸ ਬਾਰੇ ਜਾਗਰੂਕਤਾ ਕਰੀਏ ਤਾਂ ਕਿ ਇਹ ਪ੍ਰੋਬਲਮ ਹੋਵੇ ਹੀ ਨਾ। ਸਾਡੇ ਵਾਸਤੇ ਇੱਕ ਆਈਡੀਅਲ ਸੁਸਾਇਟੀ ਉਹ ਹੋਊਗੀ ਜਿਸ 'ਚ ਕਿ ਹਰ ਬੰਦੇ ਨੂੰ ਪਤਾ ਹੋਵੇ ਕਿ ਮੇਰੇ 'ਚ ਕੈਂਸਰ ਰਿਸਕ ਕਿੰਨਾ ਹੈਗਾ, ਮੈਂ ਟੈਸਟ ਕਰਾਵਾਂ, ਤਾਂ ਕਿ ਪਰਮਾਤਮਾ ਨਾ ਕਰੇ ਕਿ ਉਹਨੂੰ ਕੈਂਸਰ ਹੋਵੇ, ਪਰ ਜੇ ਹੋਵੇ ਵੀ ਤਾਂ ਉਸ ਸਟੇਜ ਤੇ ਪਤਾ ਲੱਗ ਜਾਏ ਜਿਸ ਤੇ ਕਿ ਸ਼ਾਇਦ ਉਹਦਾ ਟ੍ਰੀਟਮੈਂਟ ਦਾ ਕਾਸਟ ਜਿਹੜਾ ਹੈਗਾ ਆ, ਸਿਰਫ ਦਸ ਪੈਸੇ ਹੀ ਰਵੇ, ਰਾਦਰ ਦਨ ਕਿ ਉਹ ਆਪਣੀ ਪੂਰੀ ਪੂੰਜੀ, ਜਿਹੜੀ ਜਮ੍ਹਾਂ ਪੂੰਜੀ ਹੈਗੀ, ਪੂਰੇ ਘਰ ਪਰਿਵਾਰ ਦੇ ਖਰਚੇ ਤੇ ਲਾ ਲੇ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਸਾਡਾ ਟ੍ਰੀਟਮੈਂਟ ਸਿਰਫ ਕੈਂਸਰ ਟ੍ਰੀਟਮੈਂਟ ਨਹੀਂ ਹੈਗਾ, ਕੈਂਸਰ ਪ੍ਰੀਵੈਂਸ਼ਨ ਵੀ ਹੈ। ਤੇ ਇਸੇ ਕਰਕੇ ਹਰ ਸਾਲ ਫਰਵਰੀ ਦਾ ਮਹੀਨਾ ਜਿਹੜਾ ਕਿ W H O, World Health Organization ਕਹਿੰਦਾ ਕਿ ਅ, ਆਪਾਂ ਕੈਂਸਰ ਅਵੇਅਰਨੈਸ ਮੰਥ ਕਰਨਾ ਹੈ। ਅਵੇਅਰਨੈਸ ਦਾ ਮਨ- ਮਤਲਬ ਹੁੰਦਾ ਕਿ ਹਰ ਇਨਸਾਨ ਜੋ ਹੈਗਾ ਆ, ਉਹਨੂੰ ਇਸ ਚੀਜ਼ ਬਾਰੇ ਅਸੀਂ ਜਾਗਰੂਕ ਕਰੀਏ ਕਿ ਭਰਾਵਾ ਜਾਂ ਫਿਰ ਕੋਈ ਵੀ ਲੇਡੀ ਹੋਵੇ, ਜਿਹਨੂੰ ਆਪਾਂ ਕਹਿ ਸਕੀਏ ਕਿ ਤੁਸੀਂ ਕੋਈ ਵੀ ਇਨਸਾਨ ਅੱਜ ਦੀ ਦੁਨੀਆ 'ਚ ਕੈਂਸਰ ਤੋਂ ਇਮਿਊਨ ਨਹੀਂ ਹੈਗਾ। ਜੇ ਚਾਹੇ ਕੋਈ ਇਹ ਕਹੇ ਕਿ ਮੈਂ ਬੀੜੀ ਨਹੀਂ ਪੀਂਦਾ, ਮੈਂ ਸਿਗਰਟ ਨਹੀਂ ਪੀਂਦਾ, ਮੈਂ ਕੋਈ ਬੁਰਾ ਕੰਮ ਨਹੀਂ ਕਰਦਾ, ਮੈਂ ਖਾਣਾ ਠੀਕ ਖਾਂਦਾ, ਉਸ ਇਨਸਾਨ ਨੂੰ ਵੀ ਕੈਂਸਰ ਹੋ ਸਕਦਾ ਹੈਗਾ। ਹਾਲਾਂਕਿ ਚਾਂਸ ਉਹਦੇ ਘੱਟ ਹੈਗੇ ਆ, ਪਰ ਉਹਨੂੰ ਜਾਗਰੂਕ ਰਹਿਣਾ ਚਾਹੀਦਾ ਹੈਗਾ। ਇਸ ਕਰਕੇ ਚਾਹੇ ਕੋਈ ਵੀ ਇਨਸਾਨ ਹੋਵੇ, ਉਹਨੂੰ ਕੈਂਸਰ ਬਾਰੇ ਜਾਗਰੂਕ ਕਰਨਾ ਇਹ ਸਾਡਾ ਸਮਾਜ ਦੇ ਪ੍ਰਤੀ ਫਰਜ਼ ਹੈਗਾ ਹੈ। ਤੇ ਇਸ ਪੂਰੇ ਮਹੀਨੇ ਫੋਰਟਿਸ ਹਸਪੀਟਲ ਕਈ ਤਰ੍ਹਾਂ ਦੇ ਪ੍ਰੋਗਰਾਮ ਕਰੂਗਾ ਤਾਂ ਕਿ ਅਸੀਂ ਲੋਕਾਂ ਨਾਲ ਜੁੜ ਸਕੀਏ। ਕਈ ਜਗ੍ਹਾ ਤੇ ਅਸੀਂ ਜਾਵਾਂਗੇ, ਜਿਵੇਂ ਕਿ ਅਸੀਂ ਦੱਸ ਰਹੇ ਕਿ ਨੌਂ ਫਰਵਰੀ ਨੂੰ ਅਸੀਂ ਇੱਕ ਕੈਂਸਰ ਸਾਈਕਲੋਥੌਨ ਕਰ ਰਹੇ ਹਾਂ, ਜਿਹੜਾ ਕਿ ਫੋਰਟਿਸ ਲੁਧਿਆਣਾ ਤੋਂ ਫੋਰਟਿਸ ਅੰਮ੍ਰਿਤਸਰ ਤੱਕ ਜਾਊਗੀ, ਦੋ ਸੌ ਕਿਲੋਮੀਟਰ ਦੀ ਹੋਊਗੀ। ਅਸੀਂ ਪੂਰੇ ਰਸਤੇ ਜਿੱਥੇ ਵੀ ਅਸੀਂ ਰੁਕਾਂਗੇ, ਜਿੱਥੇ ਵੀ ਲੋਕਾਂ ਨਾਲ ਗੱਲ ਕਰਾਂਗੇ, ਉਹਨਾਂ ਨੂੰ ਇਸ ਕਰਕੇ ਅਵੇਅਰ ਕਰਾਂਗੇ ਕਿ ਇਸ ਮਹੀਨੇ ਤੁਸੀਂ ਆਪਣੇ ਆਪਣੇ ਇੱਕ ਪ੍ਰੋਟੋਕਾਲ ਸੈੱਟ ਕਰ ਲਓ ਤਾਂ ਕਿ ਆਪਾਂ ਜਿਹੜੇ ਟੈਸਟ ਕਰਾਣੇ ਹੈਗੇ ਉਹ ਕਰਵਾਈਏ, ਤਾਂ ਕਿ ਇਸ ਬਿਮਾਰੀ ਤੋਂ ਅਸੀਂ ਬਚ ਸਕੀਏ। ਲੋਕਾਂ ਦੇ ਮਨ 'ਚ ਇੱਕ ਬਹੁਤ ਡਰ ਹੁੰਦਾ ਇਸ ਗੱਲ ਨੂੰ ਲੈ ਕੇ ਕਿ ਅਸੀਂ ਟੈਸਟ ਕਿਉਂ ਕਰਾਈਏ, ਕਿਤੇ ਕੁਝ ਨਿਕਲ ਨਾ ਆਏ, ਕਿਤੇ ਕੁਝ ਪਤਾ ਨਾ ਲੱਗ ਜਾਏ, ਮੈਨੂੰ ਕੁਝ ਹੋ ਨਾ ਜਾਏ। ਅਸੀਂ ਇਹੀ ਜਿਹੜਾ ਡੋਗਮਾ ਹੈਗਾ ਤੋੜਨਾ ਚਾਹੁੰਦੇ ਹਾਂ ਕਿ ਬਈ ਚੰਗੀ ਗੱਲ ਆ ਨਾ ਨਿਕਲੇ, ਪਰ ਜੇ ਨਿਕਲ ਵੀ ਜਾਊਗਾ ਤਾਂ ਐਟਲੀਸਟ ਤੁਹਾਡੇ ਭਲੇ ਵਾਸਤੇ ਹੈਗਾ ਆ। ਇਸ ਚੀਜ਼ ਤੋਂ ਡਰ ਇਸ ਜੇ ਜੇ ਆਪਾਂ ਇਹ ਖਿਆਲ ਖਿਆਲ ਬਣਾ ਲਾਂਗੇ ਕਿ ਮੈਂ ਤੇ ਸ਼ਾਇਦ ਜੇ ਟੈਸਟ ਨਹੀਂ ਕਰਾਉਂਦਾ ਤਾਂ ਹੀ ਚੰਗਾ ਹੈ, ਇਹ ਸਭ ਤੋਂ ਵੱਡੀ ਬੇਵਕੂਫੀ ਹੈਗੀ ਅੱਜ ਕੱਲ੍ਹ ਦੇ ਜ਼ਮਾਨੇ 'ਚ। Because ਜਦ ਇਹ ਬਿਮਾਰੀ ਆਉਂਦੀ ਹੈਗੀ ਹੈ, ਤੁਹਾਨੂੰ ਪਤਾ ਨਹੀਂ ਲੱਗਦਾ ਕਿੱਥੇ ਤੋਂ ਕਦ ਸ਼ੁਰੂ ਹੋ ਜਾਂਦੀ। ਲੋਕੀ ਆ ਕੇ ਸਾਨੂੰ ਕਹਿੰਦੇ ਆ ਕਿ ਇਸ ਲਈ ਸਾਨੂੰ ਕੁਝ ਮਹੀਨੇ ਤੋਂ ਪ੍ਰੋਬਲਮ ਸੀਗੀ। ਯੈਸ, ਕੁਝ ਮਹੀਨੇ ਤੋਂ ਸੀਗੀ, ਪਰ ਜੇ ਤੁਸੀਂ ਇਹਨੂੰ ਸਾਲ ਪਹਿਲੇ ਟੈਸਟ ਕਰਾਇਆ ਹੁੰਦਾ ਤੇ ਉਸ ਤੋਂ ਬਚ ਸਕਦੇ ਸੀਗੇ। ਇਸ ਕਰਕੇ ਪੂਰੇ ਕੈਂਸਰ ਅਵੇਅਰਨੈਸ ਇਹ ਸਾਡੇ ਅ, ਸਾਡਾ ਡਿਊਟੀ ਹੈਗੀ ਹੈ, ਸਾਡੇ ਸਾਰਿਆਂ ਦੀ ਡਿਊਟੀ ਹੈਗੀ ਹੈ ਕਿ ਅਸੀਂ ਸਮਾਜ ਨੂੰ ਇਸ ਬਾਰੇ ਦੱਸੀਏ ਤੇ ਇਹ ਪੂਰੇ ਮਹੀਨੇ ਫੋਰਟਿਸ ਹਸਪੀਟਲ ਲੁਧਿਆਣਾ ਇਸ ਚੀਜ਼ ਨੂੰ ਕਰਦਾ ਰਹੇ। Thank you.
Sir, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕੈਂਸਰ ਅਵੇਅਰਨੈਸ ਬਾਰੇ ਤੁਹਾਡਾ ਹੈ, ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਗੰਗਾਨਗਰ ਤੋਂ ਆਉਣ ਵਾਲੀ ਇੱਕ ਟ੍ਰੇਨ ਚੱਲਦੀ ਹੈ ਜਿਸ ਦਾ ਨਾਂ ਹੀ ਕੈਂਸਰ ਟ੍ਰੇਨ ਹੈ, ਕਿਉਂਕਿ ਉਸ ਦੇ ਵਿੱਚ ਕੈਂਸਰ ਦੇ ਮਰੀਜ਼ ਹੀ ਭਰ ਕੇ ਜਾਂਦੇ ਨੇ। ਉਹਦਾ ਨਾਮ ਹੀ ਤੁਸੀਂ ਜਦੋਂ ਪੁੱਛੋਗੇ, ਉੱਥੋਂ ਅਨਾਉਂਸਮੈਂਟ ਵੀ ਹੁੰਦੀ ਕਿ ਕੈਂਸਰ ਟ੍ਰੇਨ ਇੰਨੇ ਵਜੇ ਕੇ ਇੰਨੇ ਮਿੰਟ ਤੇ ਇਸ ਪਲੇਟਫਾਰਮ ਤੋਂ ਚੱਲੇਗੀ।
ਰੀਜ਼ਨ ਰੀਜ਼ਨ ਤੇ ਸਾਰੇ ਜਾਣਦੇ ਕਿ ਇੱਥੋਂ ਵਾਟਰ ਪੋਲਿਊਸ਼ਨ, ਜਿਹੜਾ ਬੁੱਢੇ ਦਰਿਆ ਦਾ ਪਾਣੀ ਉਧਰ ਜਾ ਰਿਹਾ, ਉਹਨੇ ਹਰ ਘਰ ਦੇ ਵਿੱਚ ਇੱਕ ਪੇਸ਼ੈਂਟ ਦੇ ਦਿੱਤਾ ਕੈਂਸਰ ਦਾ, ਹਰ ਘਰ ਦੇ ਵਿੱਚ ਪੇਸ਼ੈਂਟ ਦਿੱਤਾ ਉਧਰਲੇ ਇਲਾਕੇ 'ਚ। ਹੁਣ ਮੇਰਾ ਸਵਾਲ ਇਹ ਹੈ ਕਿ ਜਿਹੜੀਆਂ ਦਵਾਈਆਂ ਦੀ ਗੱਲ ਕਰਦੇ ਨੇ ਸੈਂਟਰ ਗਵਰਨਮੈਂਟ ਜੀ, ਅਸੀਂ ਕੈਂਸਰ ਦੇ ਦਵਾਈਆਂ ਸਸਤੀਆਂ ਕਰਤੀਆਂ, ਉਹਦਾ ਕੀ ਵਾਕਈ ਤੁਹਾਨੂੰ ਲੱਗਦਾ ਕਿ ਕੋਈ ਬੈਨੀਫਿਟ ਹੈ?
ਜੀ ਸਰ, ਦੇਖੋ, ਬਿਲਕੁਲ ਬੈਨੀਫਿਟ ਹੈ ਜੀ ਕਿ ਸਰਕਾਰ ਵੱਲੋਂ ਵੀ ਕੋਸ਼ਿਸ਼ ਹੈ ਕਿ ਜੀ ਕਿ ਉਹ ਕੈਂਸਰ ਦੀ ਜਿਹੜੀ ਦਵਾਈਆਂ, ਖਾਸ ਕਰਕੇ ਇਸ ਤਰ੍ਹਾਂ ਦੀ ਦਵਾਈਆਂ ਜਿਹੜੀ ਇਮਿਊਨੋਥੈਰੇਪੀਜ਼ ਕਹਿੰਦੇ ਨੇ ਕਿ ਜੀ ਹਾਈ ਐਂਡ ਥੈਰੇਪੀਜ਼ ਨੇ, ਜਿਹੜੀ ਕਿ ਇੰਡੀਆ 'ਚ ਨਹੀਂ ਬਣਦੀਆਂ ਜਾਂ ਆਪਣੇ ਦੇਸ਼ 'ਚ ਨਹੀਂ ਬਣਦੀਆਂ, ਇੰਪੋਰਟ ਕਰਨੀਆਂ ਪੈਂਦੀਆਂ, ਉਹਨਾਂ ਤੇ ਡਿਊਟੀ ਲੱਗਦੀ ਹੈ, ਹੋਰ ਕਾਸਟ ਹੁੰਦੀ ਹੈ। ਉਹਦੇ ਕਰਕੇ ਜਿਹੜੀ ਹੈ ਕਿ ਜੀ ਕਿ ਕੈਂਸਰ ਦੀ ਦਵਾਈਆਂ ਦੀ ਜਿਹੜੀ ਕਿ ਕਾਸਟ ਜ਼ਿਆਦਾ ਹੁੰਦੀ ਹੈ, ਜਿਹੜਾ ਕਿ ਪੇਸ਼ੈਂਟ ਨੂੰ ਵੀ ਖਰਚਾ ਜ਼ਿਆਦਾ ਪੈਂਦਾ ਹੈ। ਤੇ ਸਾਡੇ ਵੱਲੋਂ ਵੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜੀ ਕਿ ਅਸੀਂ ਮਰੀਜ਼ ਨੂੰ ਜਿੰਨੀ ਹੈਲਪ ਕਰ ਸਕੀਏ, ਉਹ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਸਰਕਾਰ ਵੱਲੋਂ ਵੀ ਉਪਰਾਲਾ ਹੁੰਦਾ ਹੈ, ਸਾਡੇ ਵੱਲੋਂ ਵੀ ਹੁੰਦਾ ਹੈ। ਤੇ ਇਸ ਤੋਂ ਇਲਾਵਾ ਜਿਹੜੀ ਕੰਪਨੀਆਂ ਨੂੰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ, ਜਿਹੜੇ ਕੋਈ ਗਰੀਬ ਪੇਸ਼ੈਂਟ ਹੁੰਦੇ ਨੇ, ਉਹਨਾਂ ਨੂੰ ਅਸੀਂ ਫ੍ਰੀ ਟ੍ਰੀਟਮੈਂਟ ਵੀ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਡਾਕਟਰ ਸਾਹਿਬ ਹੈਗੇ ਨੇ ਨਾਲ, ਤੇ ਉਹ ਕੁਝ ਪੇਸ਼ੈਂਟ ਹੁੰਦੀ ਹੈ ਕਿ ਇੱਕ ਇੰਜੈਕਸ਼ਨ ਦੇ ਨਾਲ ਇੱਕ ਇੰਜੈਕਸ਼ਨ ਅਸੀਂ ਫ੍ਰੀ ਵੀ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਕੁਝ ਘੱਟ ਡਿਸਕਾਊਂਟਡ ਰੇਟਸ ਤੇ ਵੀ ਕੋਸ਼ਿਸ਼ ਕਰਾਈ ਕਰੀ ਜਾਂਦੀ ਹੈ।
ਜੀ।
ਨੋ ਡਾਊਟ, ਦੇਖੋ, ਜਿਵੇਂ ਕਿ ਡਾਕਟਰ ਸਾਹਿਬ ਨੇ ਵੀ ਦੱਸਿਆ ਕਿ ਜੀ ਕਿ ਜਿਹੜੇ ਜੇ ਕੈਂਸਰ ਨੂੰ ਆਪਾਂ ਸਹੀ ਟਾਈਮ ਤੇ ਨਹੀਂ ਪਕੜਾਂਗੇ, ਨਹੀਂ ਟ੍ਰੀਟਮੈਂਟ ਸਟਾਰਟ ਕਰਾਂਗੇ, ਤਾਂ ਇਲਾਜ ਉਹਦਾ ਬਹੁਤ ਮਹਿੰਗਾ ਹੋਣਾ ਹੈ। ਇਹੀ ਚੀਜ਼ ਜੇ ਆਪਾਂ ਅਰਲੀ ਆਇਡੈਂਟੀਫਾਈ ਕਰੀਏ, ਸਕਰੀਨਿੰਗ ਦਾ ਜਿਹੜਾ ਮੋਟਿਵ ਹੈ, ਮੋਟਿਵ ਇਹੀ ਹੈ ਕਿ ਜੇ ਆਪਾਂ ਅਰਲੀ ਸਟੇਜ ਤੇ ਆਇਡੈਂਟੀਫਾਈ ਕਰੀਏ, ਇਲਾਜ ਸਸਤਾ ਵੀ ਹੋਏਗਾ ਤੇ ਨਾਲੇ ਆਊਟਕਮ ਵੀ ਬਹੁਤ ਅੱਛਾ ਆਏਗਾ। ਡਾਕਟਰ ਸਾਹਿਬ।
ਅੱਜ ਤੋਂ ਨਾ ਐਕਚੁਅਲੀ ਕੀ ਸੀਗਾ, ਜਿਹੜੀ ਕਾਮਨ ਕੀਮੋਥੈਰੇਪੀ ਦੀ ਦਵਾਈਆਂ ਹੁੰਦੀਆਂ ਨੇ, ਜਿਹੜੇ ਆਮ ਤੌਰ ਤੇ ਮੋਰ ਦੈਨ ਅੱਸੀ ਪਰਸੈਂਟ ਕੈਂਸਰ ਦੀ ਯੂਜ਼ ਹੁੰਦੀਆਂ ਨੇ, ਜਿਹੜੀ ਅੱਜ ਤੋਂ ਦਸ ਸਾਲ ਪਹਿਲੇ ਜਿੰਨਾ ਖਰਚਾ ਸੀਗਾ, ਅੱਜ ਉਹ ਕੀਮੋਥੈਰੇਪੀ ਦਾ ਖਰਚਾ ਉਸ ਤੋਂ ਆਲਮੋਸਟ ਤੀਹ ਪਰਸੈਂਟ ਹੀ ਰਹਿ ਗਿਆ, because ਉਹ ਸਾਰੀ ਦਵਾਈਆਂ ਸਰਕਾਰ ਨੇ ਡਰੱਗ ਰੈਗੂਲੇਸ਼ਨ ਵਿੱਚ ਲਿਆਤੀਆਂ ਨੇ ਕਿ ਤੁਸੀਂ ਇਸ ਰੇਟ ਤੋਂ ਉੱਪਰ ਦਵਾਈ ਬਣਾ ਹੀ ਨਹੀਂ ਸਕਦੇ।
ਜੀ। ਜੀ।
ਫੋਰ ਐਗਜ਼ਾਮਪਲ, ਮੈਂ ਤੁਹਾਨੂੰ ਇੱਕ ਇੰਜੈਕਸ਼ਨ ਦਾ ਨਾਮ ਦੱਸਦਾ, ਉਹਦਾ ਨਾਮ ਸੀ ਡੋਸੀਟੈਕਸਲ ਹੁੰਦਾ ਹੈ।
ਜੀ।
ਜੇ ਸੌ ਮਿਲੀਗ੍ਰਾਮ ਦਾ ਇੰਜੈਕਸ਼ਨ ਅੱਜ ਤੋਂ ਤੁਸੀਂ ਲਾ ਲਓ ਦਸ ਸਾਲ ਪਹਿਲੇ ਲੱਗਦਾ ਹੁੰਦਾ, ਤਾਂ ਉਸ ਵੇਲੇ ਉਸ ਅੱਜ ਤੋਂ ਦਸ ਸਾਲ ਪਹਿਲੇ ਉਹਦਾ ਖਰਚਾ ਤਕਰੀਬਨ ਚਾਲੀ ਪੰਤਾਲੀ ਹਜ਼ਾਰ ਰੁਪਏ ਆਉਂਦਾ ਸੀਗਾ।
ਜੀ।
ਅੱਜ ਉਹ ਡਰੱਗ ਰੈਗੂਲੇਸ਼ਨ ਵਿੱਚ ਸਿਰਫ ਚਾਰ ਹਜ਼ਾਰ ਦਾ ਟੀਕਾ ਨਹੀਂ ਰਹਿ ਗਿਆ। ਮਤਲਬ ਸਰਕਾਰ ਆਪਣੇ ਵੱਲੋਂ ਕਰ ਰਹੀ ਹੈਗੀ ਆ। ਇਹ ਬਹੁਤ ਵੱਡਾ ਇਨੀਸ਼ੀਏਟਿਵ ਹੈਗਾ ਕਿ ਤੁਸੀਂ ਉਹ ਹਰ ਦਵਾਈ ਜਿਹੜੀ ਕਿ ਲਾਈਫ ਸੇਵਿੰਗ ਦਵਾਈ ਹੈ, ਉਹਨੂੰ ਤੁਸੀਂ ਡਰੱਗ ਰੈਗੂਲੇਸ਼ਨ ਦੀ ਲੈ ਆਉਂਦੇ ਹੋ, ਉਹਦੇ ਉਹਦੇ ਵਿੱਚ ਤੁਹਾਡੀ ਸਟੇਟ ਤੋਂ ਉੱਪਰ ਜਾ ਹੀ ਨਹੀਂ ਸਕਦੇ। ਪਰ ਪ੍ਰੋਬਲਮ ਕੀ ਹੈਗੀ ਹੈ, ਕੈਂਸਰ ਦੀ ਬਿਮਾਰੀ ਸਟੈਗਨੈਂਟ ਨਹੀਂ ਰਹਿੰਦੀ। ਅੱਜ ਤੁਸੀਂ ਇਲਾਜ ਕਰਾ ਲਿਆ ਸਸਤੀ ਦਵਾਈ ਨਾਲ, ਪਰ ਕੱਲ ਜਾ ਕੇ ਜੇ ਪ੍ਰੋਬਲਮ ਵੱਧਦੀ ਹੈਗੀ ਤਾਂ ਆਫ ਕੋਰਸ ਤੁਹਾਨੂੰ ਫਿਰ ਅਗਲੇ ਲੈਵਲ ਦੀ ਦਵਾਈਆਂ ਤੇ ਜਾਣਾ ਪੈਣਾ। ਉਹ ਫਿਰ ਹਲੇ ਵੀ ਮਹਿੰਗੀਆਂ ਨੇ, ਕਿਉਂਕਿ ਇੰਡੀਆ 'ਚ ਦਵਾਈ ਬਣਦੀ ਨਹੀਂ ਹੈਗੀ।
ਹਾਂ।
ਅਸੀਂ ਤਾਂ ਚਾਹੁੰਦੇ ਇੰਡੀਆ 'ਚ ਬਣੇ, ਬਣੂਗੀਆਂ ਵੀ, ਪਰ ਕਿਉਂਕਿ ਉਹਨਾਂ ਦਾ ਪੇਟੈਂਟ ਚੱਲਦਾ ਪਿਆ ਹਲੇ, ਜਿਸ ਕੰਪਨੀ ਨੇ ਦਵਾਈ ਬਣਾਈ ਉਹਦਾ ਪੇਟੈਂਟ ਹੁੰਦਾ ਹੈ ਤੇ ਉਹ ਪੇਟੈਂਟ ਚੱਲਦਾ, ਕਿਸੇ ਦਾ ਦਸ ਸਾਲ ਚੱਲਦਾ, ਕਿਸੇ ਦਾ ਪੰਦਰਾਂ ਸਾਲ ਚੱਲਦਾ, ਉਸ ਤੋਂ ਪਹਿਲੇ ਇੰਡੀਆ ਬਣਾ ਹੀ ਨਹੀਂ ਸਕਦਾ। ਇਹ ਤਦੀ ਸੰਭਵ ਹੋ ਸਕਦਾ ਜੇ ਇੰਡੀਆ ਦੇ ਉੱਤੇ ਆਪਣੀ ਰਿਸਰਚ ਐਂਡ ਡਿਵੈਲਪਮੈਂਟ ਹੋਵੇ, ਅਸੀਂ ਖੁਦ ਰਿਸਰਚ ਕਰੀਏ, ਅਸੀਂ ਖੁਦ ਡਿਵੈਲਪ ਕਰੀਏ। ਪਰ ਅਨਫੋਰਚੂਨੇਟਲੀ ਇੰਡੀਆ ਦੇ ਵਿੱਚ ਕਦੇ ਵੀ ਰਿਸਰਚ ਐਂਡ ਡਿਵੈਲਪਮੈਂਟ ਕਦੇ ਸਾਡਾ ਫੋਰਟੇ ਰਿਹਾ ਹੀ ਨਹੀਂ ਹੈਗਾ। ਸਾਡੀ ਉਸ ਮਤਲਬ India is far behind in R and D. ਹੋ ਸਕਦਾ ਅੱਜ ਤੋਂ ਦਸ ਪੰਦਰਾਂ ਸਾਲ ਬਾਅਦ ਇੰਡੀਆ ਆਪਣੀ ਦਵਾਈਆਂ ਖੁਦ ਬਣਾਵੇ, ਪਰ ਹਾਲੇ ਵੀ ਅਸੀਂ ਉਹੀ ਦਵਾਈਆਂ ਤੇ ਡਿਪੈਂਡੈਂਟ ਹਾਂ ਜਿਹੜੇ ਕਿ ਵੈਸਟ ਬਣਾ ਰਿਹਾ ਹੈਗਾ ਤੇ ਅਸੀਂ ਇੰਪੋਰਟ ਕਰ ਰਹੇ ਹਾਂ।
ਸਰ, ਅਹ, ਤੁਸੀਂ ਕਹੋਗੇ ਸਾਰੇ ਸਵਾਲ ਇਹੀ ਪੁੱਛਣ ਡਿਆ, ਲੇਕਿਨ ਕਰੀਏ ਕੀ, ਹੁਣ ਪੁੱਛਣੇ ਪੈਂਦੇ ਜੀ, ਜ਼ਰੂਰਤ ਹੈ। ਤੁਸੀਂ ਆਪਾਂ ਅਹ, ਸ਼ਹਿਰੀ ਏਰੀਆ ਦੇ ਵਿੱਚ ਤੇ ਅਸੀਂ ਲੋਕਾਂ ਨੇ ਕਰਤੀ, ਚਲੋ ਮੀਡੀਆ ਰਾਹੀਂ ਵੀ ਸਪਰੈਡ ਹੋਏਗੀ, ਅਵੇਅਰਨੈਸ ਸਪਰੈਡ ਹੋਏਗੀ, ਪਰ ਫੋਰਟਿਸ ਹਸਪੀਟਲ ਕੀ ਕੋਈ ਇਸ ਤਰ੍ਹਾਂ ਕੱਲ ਨੂੰ ਇਨੀਸ਼ੀਏਟਿਵ ਲੈ ਸਕਦਾ ਕਿ ਜਾ ਕੇ ਕੋਈ ਅਰਲੀ ਡਿਟੈਕਸ਼ਨ ਜਿਹੜੀ ਹੈ ਪਿੰਡਾਂ ਦੇ ਵਿੱਚ ਵੀ ਚੈੱਕ ਕੀਤੀ ਜਾਏ?
ਤੇ ਸਾਡੇ ਕਈ ਡਿਪਾਰਟਮੈਂਟਸ ਹੈਗੇ ਜਿਹਨਾਂ ਦੀ ਆਊਟਰੀਚ ਓਪੀਡੀ ਹੁੰਦੀ ਹੈ।
Okay, okay ਜੀ।
ਈਵਨ ਸਾਡੇ ਡਿਪਾਰਟਮੈਂਟ ਦੇ ਲੋਕ ਵੀ ਜਾਂਦੇ ਨੇ। ਹੁਣ ਸਪੋਜ਼ ਕਰੋ ਜਿਵੇਂ ਸਾਡੇ ਗਾਇਨੀਕੋਲੋਜਿਸਟ ਕਲੀਗ, ਗਾਇਨੀ ਦੇ ਕਲੀਗਸ ਨੇ ਸਾਡੇ, ਠੀਕ ਹੈ, ਉਹਨਾਂ ਦੇ ਕੈਂਪ ਲੱਗਦੇ ਨੇ। ਉਹ ਜਦ ਗਾਉਂ ਚ ਜਾਂਦੇ, ਉਹ ਵੀ ਬ੍ਰੈਸਟ ਕੈਂਸਰ ਬਾਰੇ ਤੇ ਗਾਇਨੀ ਕੈਂਸਰ ਬਾਰੇ ਲੋਕਾਂ ਨੂੰ ਸਭ ਦੱਸਦੇ ਨੇ। ਕੋਈ ਵੀ ਡਿਪਾਰਟਮੈਂਟ ਹੋਵੇ, ਈਐਨਟੀ ਡਿਪਾਰਟਮੈਂਟ ਜਾ ਰਿਹਾ, ਉਹ ਵੀ ਕੈਂਸਰ ਦੀ ਆਪਣੇ ਵੱਲੋਂ ਅਹ, ਦੱਸ ਕੇ ਆਉਂਦੇ ਨੇ। ਡਾਕਟਰ ਸਾਹਿਬ ਨੇ ਇਹ ਵੀ ਜੇ ਜਾਂਦੇ ਨੇ, ਜਾਣਗੇ ਤਾਂ ਆਪਣੇ ਵੱਲੋਂ ਕੈਂਸਰ ਦੇ ਸਿਰਫ ਇਹ ਨਹੀਂ ਕਿ ਉੱਥੇ ਇੱਕ ਮਰੀਜ਼ ਦੇਖ ਕੇ ਆ ਗਏ, ਨਹੀਂ, ਜਿਹੜੇ ਉੱਥੇ ਲੋਕ ਇਕੱਠੇ ਹੋਣਗੇ ਉਹਨਾਂ ਨੂੰ ਸਮਝਾ ਕੇ ਵੀ ਆਣਗੇ ਕਿ ਦੇਖੋ ਜੀ, ਤੁਸੀਂ ਤਾਂ ਮਰੀਜ਼ ਨਹੀਂ ਹੈਗੇ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕੀ ਹੁੰਦਾ।
ਹੂੰ। So thanks sir.